ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਸੌਖੀ ਤੇ ਬਹੁਤ ਹੀ ਟੇਸਟੀ ਸਬਜ਼ੀ ਆਲੂ ਮਸਾਲਾ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ। ਆਲੂ ਮਸਾਲਾ ਬਣਾਉਣ ਦੇ ਲਈ ਆਪਾਂ ਸਾਰੀਆਂ ਸਬਜ਼ੀਆਂ ਤੁਹਾਨੂੰ ਨਾਲੋਂ ਨਾਲ ਹੀ ਦਿਖਾਵਾਂਗੇ। ਪੈਨ ਦੇ ਵਿੱਚ ਆਪਾਂ ਦੋ ਵੱਡੇ ਚਮਚ ਸਰ੍ਹੋਂ ਦਾ ਤੇਲ ਪਾ ਲਵਾਂਗੇ। ਇੱਕ ਕੜਛੀ ਦੇ ਕਰੀਬ ਹੈ ਸਰ੍ਹੋਂ ਦਾ ਤੇਲ। ਦੋ ਆਲੂਆਂ ਦੇ ਆਪਾਂ ਮੀਡੀਅਮ ਸਾਈਜ਼ ਦੇ ਪੀਸ ਕੀਤੇ ਸੀਗੇ ਕੱਟ ਕੇ, ਤੁਸੀਂ ਦੇਖ ਸਕਦੇ ਹੋ ਆਪਾਂ ਚੌਰਸ ਪੀਸਾਂ ਦੇ ਵਿੱਚ ਇਹ ਆਲੂ ਕੱਟੇ ਨੇ। ਇਹਨਾਂ ਨੂੰ ਆਪਾਂ ਇੱਕ ਮਿੰਟ ਵਾਸਤੇ ਫਰਾਈ ਕਰਨਾ ਤੇਲ ਦੇ ਵਿੱਚ। ਆਲੂਆਂ ਨੂੰ ਆਪਾਂ ਪੰਜਾਹ ਪਰਸੈਂਟ ਤੱਕ ਕੁੱਕ ਕਰਨਾ। ਜਿੰਨੀ ਇਹ ਸਬਜ਼ੀ ਬਣਾਉਣ ਦੇ ਵਿੱਚ ਸੌਖੀ ਹੈ, ਉਨੀ ਹੀ ਜ਼ਿਆਦਾ ਟੇਸਟੀ ਬਣਦੀ ਹੈ। ਪੰਜ ਮਿੰਟ ਦੇ ਵਿੱਚ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ ਇਹ। ਹੋਰ ਕੋਈ ਵੀ ਸਬਜ਼ੀ ਇੰਨੀ ਜਲਦੀ ਬਣ ਕੇ ਤਿਆਰ ਨਹੀਂ ਹੁੰਦੀ। ਤੁਸੀਂ ਦੇਖ ਸਕਦੇ ਹੋ ਆਲੂ ਆਪਣੇ ਆਲਮੋਸਟ ਪੰਜਾਹ ਪਰਸੈਂਟ ਤੱਕ ਪੱਕ ਚੁੱਕੇ ਨੇ। ਹੁਣ ਇਹਦੇ ਵਿੱਚ ਆਪਾਂ ਅੱਧਾ ਚਮਚ ਨਮਕ ਦਾ ਪਾਵਾਂਗੇ। ਨਮਕ ਆਪਾਂ ਹਿਮਾਲਿਅਨ ਪਿੰਕ ਸਾਲਟ ਯੂਜ਼ ਕੀਤਾ। ਇੱਕ ਚੌਥਾਈ ਚਮਚ ਆਪਾਂ ਹਲਦੀ ਪਾਵਾਂਗੇ, ਇੱਕ ਚੌਥਾਈ ਚਮਚ ਹੀ ਆਪਾਂ ਲਾਲ ਮਿਰਚ ਪਾਵਾਂਗੇ ਤੇ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਆਲੂਆਂ ਦੇ ਵਿੱਚ ਮਿਕਸ ਕਰ ਲਵਾਂਗੇ। ਇਹ ਸਬਜ਼ੀ ਦੇ ਵਿੱਚ ਕੋਈ ਵੀ ਐਕਸਟਰਾ ਮਸਾਲਾ ਨਹੀਂ ਪਾਉਣਾ ਆਪਾਂ। ਮਸਾਲੇ ਆਪਣੇ ਚੰਗੀ ਤਰ੍ਹਾਂ ਪੱਕ ਚੁੱਕੇ ਨੇ ਆਲੂਆਂ ਦੇ ਵਿੱਚ। ਹੁਣ ਇਹਦੇ ਵਿੱਚ ਆਪਾਂ ਇੱਕ ਪਿਆਜ਼ ਪਾ ਦੇਵਾਂਗੇ। ਮੀਡੀਅਮ ਸਾਈਜ਼ ਦਾ ਪਿਆਜ਼ ਪਾਇਆ ਇੱਥੇ। ਇੱਕ ਮੀਡੀਅਮ ਸਾਈਜ਼ ਦੀ ਹੀ ਆਪਾਂ ਇੱਥੇ ਸ਼ਿਮਲਾ ਮਿਰਚ ਪਾ ਦੇਵਾਂਗੇ ਇਹਦੇ ਵਿੱਚ। ਆਪਾਂ ਇਹਨਾਂ ਨੂੰ ਸਬਜ਼ੀਆਂ ਨੂੰ ਸਾਰੀਆਂ ਨੂੰ ਮੋਟੇ-ਮੋਟੇ ਪੀਸਾਂ ਦੇ ਵਿੱਚ ਹੀ ਕੱਟਿਆ ਹੈਗਾ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤਾਂ ਜੋ ਜਿਹੜੇ ਪਿਆਜ਼ ਨੇ ਉਹਨਾਂ ਦੀਆਂ ਵੀ ਜਿਹੜੇ ਸਲਾਈਸ ਨੇ ਉਹ ਕੱਲੇ-ਕੱਲੇ ਹੋ ਜਾਣਗੇ। ਸਾਰੀਆਂ ਸਬਜ਼ੀਆਂ ਨੂੰ ਮਸਾਲੇ ਜਿਹੜੇ ਆਪਾਂ ਪਾਏ ਨੇ ਚੰਗੀ ਤਰ੍ਹਾਂ ਲੱਗ ਚੁੱਕੇ ਨੇ। ਹੁਣ ਇਹਨੂੰ ਆਪਾਂ ਢੱਕ ਕੇ ਪਕਾ ਲਵਾਂਗੇ ਥੋੜੀ ਦੇਰ ਲਈ। ਇਹਨਾਂ ਸਬਜ਼ੀਆਂ ਨੂੰ ਆਪਾਂ ਬਹੁਤ ਜ਼ਿਆਦਾ ਨਹੀਂ ਪਕਾਉਣਾ, ਥੋੜਾ ਜਿਹਾ ਕਰੰਚ ਆਪਾਂ ਬਾਕੀ ਰੱਖਣਾ, ਕਿਉਂਕਿ ਸਬਜ਼ੀ ਆਪਣੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣੀ ਹੈ। ਇਹ ਬਹੁਤ ਜ਼ਿਆਦਾ ਜਲਦੀ ਬਣ ਜਾਂਦੀ ਹੈ ਇਹ ਸਬਜ਼ੀ। ਇਹਨੂੰ ਆਪਾਂ ਦੋ ਵਾਰ ਢੱਕ ਕੇ ਥੋੜੀ ਥੋੜੀ ਦੇਰ ਬਾਅਦ ਹਿਲਾਉਣਾ ਗਾ। ਸਬਜ਼ੀ ਆਪਣੀ ਆਲਮੋਸਟ ਬਣ ਹੀ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ, ਦੇਖਣ ਨੂੰ ਹੀ ਪਤਾ ਲੱਗਦਾ ਕਿ ਸਬਜ਼ੀ ਆਪਣੀ ਪੱਕ ਚੁੱਕੀ ਹੈ।
ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ ਔਰ ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਹੁਣ ਇਹਦੇ ਵਿੱਚ ਆਪਾਂ ਇੱਕ ਚੌਥਾਈ ਚਮਚ, ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ, ਤੁਸੀਂ ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ ਮੇਰੇ ਕਹੇ ਤੋਂ। ਬਿਨਾਂ ਮਸਾਲਿਆਂ ਵਾਲੀ ਸਬਜ਼ੀ। ਬਹੁਤ ਹੀ ਜ਼ਿਆਦਾ ਸੋਹਣੀ ਸਬਜ਼ੀ ਬਣੀ ਹੈ। ਜੇਕਰ ਤੁਹਾਨੂੰ ਮੇਰੀ ਆਲੂ ਮਸਾਲਾ ਬਣਾਉਣ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਕਿਸੇ ਹੋਰ ਇੱਕ ਨਵੀਂ ਡਿਲੀਸ਼ੀਅਸ ਜੀ ਰੈਸਪੀ ਦੇ ਨਾਲ।